ਅਕਾਲੀ ਦਲ ਦੇ ਧਾਕੜ ਲੀਡਰ ਤੇ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਹਿਰਾਸਤ ਦੇ ਵਿੱਚ ਲੈ ਲਿਆ। ਜਿਹੜੀ ਆਹ ਤੁਸੀਂ ਮੇਰੇ ਪਿੱਛੇ ਫੋਟੋ ਦੇਖ ਰਹੇ ਹੋ, ਆਹ ਫੋਟੋ ਅੱਜ ਸਵੇਰ ਦੀ ਆ, ਜਦੋਂ ਬਿਕਰਮ ਸਿੰਘ ਮਜੀਠੀਆ ਆਪਣੀ ਅੰਮ੍ਰਿਤਸਰ ਸਥਿਤ ਰਿਹਾਇਸ਼ ਦੇ ਉੱਪਰ ਆਪਣੇ ਅਕਾਲੀ ਦਲ ਦੇ ਵਰਕਰਾਂ ਨੂੰ ਮਿਲ ਰਹੇ ਸੀ, ਲੋਕਾਂ ਨੂੰ ਮਿਲ ਰਹੇ ਸੀ, ਉਹਨਾਂ ਦੇ ਕੰਮ ਕਰਵਾ ਰਹੇ ਸੀ। ਵਿਜੀਲੈਂਸ ਦੀ ਟੀਮ ਉੱਥੇ ਜਾਂਦੀ ਆ, ਬਿਕਰਮ ਸਿੰਘ ਮਜੀਠੀਆ ਸਵਾਲ ਜਵਾਬ ਕਰਦੇ ਨੇ, ਉਸ ਤੋਂ ਬਾਅਦ ਹਿਰਾਸਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲੈ ਲਿਆ ਜਾਂਦਾ। ਕਿਹਾ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਸਰਕਾਰ ਦੀ ਅੱਖਾਂ ਦੇ ਵਿੱਚ ਸਭ ਤੋਂ ਵੱਧ ਰੜਕ ਰਹੇ ਸੀ। ਰੜਕ ਇਸ ਕਰਕੇ ਰਹੇ ਸੀ ਕਿ ਸਰਕਾਰ ਦੇ ਹਰ ਇੱਕ ਮਤਲਬ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ, ਨੀਤੀਆਂ ਨੇ, ਉਹਨਾਂ ਦੇ ਉੱਪਰ ਬਿਕਰਮ ਸਿੰਘ ਮਜੀਠੀਆ ਸਵਾਲ ਉਠਾ ਰਹੇ ਸੀ। ਇਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਕਹੀ ਆ। ਇੱਕ ਗੱਲ ਤਾਂ ਦੇਖੋ ਕਿ ਬੜੀ ਕਲੀਅਰ ਆ, ਮਾਝੇ ਦਾ ਜਰਨੈਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਧਾਕੜ ਲੀਡਰ ਆ ਬਿਕਰਮ ਸਿੰਘ ਮਜੀਠੀਆ। ਬਿਕਰਮ ਸਿੰਘ ਮਜੀਠੀਆ ਨੂੰ ਹੱਥ ਪਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਕਿ ਹਰ ਇੱਕ ਜੇਕਰ ਸੋਚੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਫੜ ਕੇ ਅੰਦਰ ਦੇ ਦਾਂਗੇ, ਪਰ ਔਖਾ ਕੰਮ ਹੈ। ਇਹ ਕੰਮ ਜਾਂ ਤਾਂ ਚਰਨਜੀਤ ਸਿੰਘ ਚੰਨੀ ਨੇ ਕੀਤਾ ਸੀ। ਚਰਨਜੀਤ ਸਿੰਘ ਚੰਨੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹ ਕੇ ਸਰਕਾਰ, ਮਤਲਬ ਸਰਕਾਰ ਕਾਂਗਰਸ ਦੀ ਸੀ ਤੇ ਮੁੱਖ ਮੰਤਰੀ ਸੌ ਦਿਨਾਂ ਦੇ ਸੌ ਦਿਨਾਂ ਦੇ ਲਈ ਮੁੱਖ ਮੰਤਰੀ ਬਣ ਗਏ ਸੀ ਚਰਨਜੀਤ ਸਿੰਘ ਚੰਨੀ, ਤੇ ਉਦੋਂ ਆਪਣਾ ਪਰਚਾ ਦਿੱਤਾ ਗਿਆ ਸੀ ਬਿਕਰਮ ਸਿੰਘ ਮਜੀਠੀਆ ਦੇ ਉੱਪਰ, ਤੇ ਉਦੋਂ ਇਲੈਕਸ਼ਨ ਲੜੀ ਬਿਕਰਮ ਸਿੰਘ ਮਜੀਠੀਆ ਨੇ, ਕੋਰਟ ਤੋਂ ਰਾਹਤ ਮਿਲ ਗਈ ਸੀ ਤੇ ਬਿਕਰਮ ਸਿੰਘ ਮਜੀਠੀਆ ਉਸ ਤੋਂ ਬਾਅਦ ਫਿਰ ਜੇਲ੍ਹ ਦੇ ਵਿੱਚ ਗਏ। ਜਾਂ ਫਿਰ ਹੁਣ ਹੱਥ ਪਾਇਆ ਭਗਵੰਤ ਮਾਨ ਨੇ ਬਿਕਰਮ ਸਿੰਘ ਮਜੀਠੀਆ ਨੂੰ। ਅਕਾਲੀ ਦਲ ਅਕਾਲੀ ਦਲ ਸਾਰਾ ਕਹਿ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਮਜੀਠੀਆ ਮਤਲਬ ਕੋਈ ਉਹ ਨਹੀਂ ਹੈਗਾ ਕਿ ਬਿਕਰਮ ਸਿੰਘ ਮਜੀਠੀਆ ਕੋਈ ਗੁਨਾਹਗਾਰ ਆ ਜਾਂ ਕੁਝ ਹੋਰ ਆ। ਉਹ ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਸਿਰਫ ਤੇ ਸਿਰਫ ਇਸ ਕਰਕੇ ਛੇੜਿਆ ਗਿਆ ਕਿ ਸਰਕਾਰ ਦੇ ਸਰਕਾਰ ਨੂੰ ਸਵਾਲ ਕਰਦਾ ਸੀ ਬਿਕਰਮ ਸਿੰਘ ਮਜੀਠੀਆ। ਦੇਖੋ ਕਿ ਸਵਾਲ ਤਾਂ ਕਰਦਾ ਸੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪ੍ਰੈਸ ਕਾਨਫਰੰਸਾਂ ਵੀ ਕਰਦੇ ਸੀ ਬਿਕਰਮ ਸਿੰਘ ਮਜੀਠੀਆ ਸਰਕਾਰ ਦੀ ਪਾਲਿਸੀਆਂ ਦੇ ਉੱਪਰ, ਨੀਤੀਆਂ ਦੇ ਉੱਪਰ। ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਦੀ ਵੀਡੀਓ ਦੀ ਵੀ ਉਹ ਗੱਲ ਕਰਦੇ ਸੀ। ਇੱਕ ਵਾਰ ਤਾਂ ਪੈਨ ਡਰਾਈਵ ਦੇ ਵਿੱਚ ਪਾ ਕੇ ਮੇਰੇ ਖਿਆਲ ਤੋਂ ਭਗਵੰਤ ਮਾਨ ਨੂੰ, ਜਿਹੜੇ ਚੀਫ ਮਿਨਿਸਟਰ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਭੇਜੀ ਸੀ ਇੱਕ ਉਹਨਾਂ ਨੇ ਪੈਨ ਡਰਾਈਵ। ਪੈਨ ਡਰਾਈਵ ਦੇ ਵਿੱਚ ਪਤਾ ਨਹੀਂ ਕੀ ਸੀ, ਖਾਲੀ ਸੀ ਜਾਂ ਭਰੀ ਹੋਈ ਸੀ, ਉਹ ਤਾਂ ਨਹੀਂ ਪਤਾ, ਕਦੇ ਗੱਲ ਅੱਗੇ ਵਧੀ ਨਹੀਂ, ਤੁਰੀ ਨਹੀਂ ਉਹ। ਪਰ ਜਿਵੇਂ ਮੁੱਖ ਮੰਤਰੀ ਦੀ ਫੈਮਿਲੀ ਲੈ ਕੇ ਪ੍ਰੈਸ ਕਾਨਫਰੰਸ ਕਰਨਾ ਤੇ ਇਸ ਤੋਂ ਇਲਾਵਾ ਉਹਨਾਂ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਨਾਂ ਦੀ ਵੀਡੀਓਸ ਵਗੈਰਾ ਦੀ ਗੱਲ ਕਰਨਾ, ਇਹ ਗੱਲ ਤਾਂ ਖੁਦ ਬਿਕਰਮ ਮਜੀਠੀਆ ਵੀ ਕਹਿੰਦੇ ਨੇ ਕਿ ਮੈਨੂੰ ਪਤਾ ਸੀ ਇਸ ਗੱਲ ਦਾ ਤਾਂ ਕਿ ਜਿਹੜਾ ਪਰਚਾ ਮੇਰੇ ਤੇ ਦੇ ਹੋਊਗਾ ਵਿਜੀਲੈਂਸ ਦਾ। ਬਾਰ-ਬਾਰ ਸਵਾਲ ਸਾਰਾ ਕੁਝ ਉਠਾ ਰਹੇ ਸੀ। ਹੁਣ ਪਰਚਾ ਉਹਨਾਂ ਦੇ ਉੱਪਰ ਦਿੱਤਾ ਗਿਆ। ਉਹ ਅੱਜ ਧਾਲੀਵਾਲ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਧਾਲੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਕਿ ਪੰਜ ਸੌ ਕਰੋੜ ਤੋਂ ਵੱਧ ਦੀ ਜਿਹੜੀ ਜਾਇਦਾਦ ਆ ਉਹਦਾ ਇਹ ਰੌਲਾ ਕਿ ਡਰੱਗ ਮਨੀ ਆ, ਡਾਇਰੀਆਂ ਮਿਲੀਆਂ ਨੇ, ਹੋਰ ਸਬੂਤ ਮਿਲੇ ਨੇ। ਉਹ ਤਾਂ ਖੈਰ ਕੋਰਟ ਦੇ ਵਿੱਚ ਗੱਲ ਜਾਊਗੀ, ਕੌਣ ਦੋਸ਼ੀ ਆ ਕੌਣ ਨਿਰਦੋਸ਼ ਆ, ਇਸ ਗੱਲ ਦਾ ਜਿਹੜਾ ਪੈਮਾਨਾ ਉਹ ਮੇਰੇ ਕੋਲ, ਤੁਹਾਡੇ ਕੋਲ, ਕਿਸੇ ਕੋਲ ਨਹੀਂ ਹੁੰਦਾ। ਕਾਨੂੰਨ ਗੱਲ ਤੈਅ ਕਰੂਗਾ, ਦੇਸ਼ ਦੇ ਵਿੱਚ ਕੋਰਟ ਹੈ, ਕਾਨੂੰਨ ਹੈ, ਉਹ ਦੇਖਣਗੇ ਕਿ ਕਿਹੜਾ ਬੰਦਾ ਦੋਸ਼ੀ ਹੈ ਕਿਹੜਾ ਨਿਰਦੋਸ਼ ਹੈ। ਕਹਿਣ ਦੇ ਲੈਣ ਵਾਲਾ ਕੋਈ ਨਹੀਂ ਹੁੰਦਾ ਹੈਗਾ। ਬਾਕੀ ਰਾਜਨੀਤੀ ਆ, ਰਾਜਨੀਤੀ ਦੇ ਵਿੱਚ ਸਾਰਾ ਕੁਝ ਚੱਲਦਾ। ਸੋ ਬਿਕਰਮ ਸਿੰਘ ਮਜੀਠੀਆ, ਮਾਝੇ ਦੇ ਜਰਨੈਲ, ਧਾਕੜ ਲੀਡਰ, ਉਹਨਾਂ ਨੂੰ ਆਖਰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪਰਚਾ ਉਹਨਾਂ ਤੇ ਦਿੱਤਾ ਗਿਆ, ਐਫ ਆਈ ਆਰ ਉਹਨਾਂ ਦੀ ਪਬਲਿਕ ਹੋ ਚੁੱਕੀ ਹੈ। ਕਈ ਚੈਨਲਾਂ ਦੇ ਉੱਪਰ ਮੈਂ ਦੇਖ ਰਿਹਾ ਸੀ ਐਫ ਆਈ ਆਰ ਉਹ ਚਲਾ ਵੀ ਰਹੇ ਸੀ। ਖੁਦ ਮੈਂ ਜਿਹੜੀ F I R Aam Aadmi Party ਨੇ ਆਪਣੇ ਫੇਸਬੁੱਕ ਪੇਜ ਦੇ ਉੱਪਰ ਸ਼ੇਅਰ ਕੀਤੀ ਆ, ਉਹ ਮੈਂ ਵੀ ਪੜ੍ਹੀ ਐਫ ਆਈ ਆਰ ਉਹ। ਤੇ ਹੁਣ ਅੱਗੇ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਕੀ ਕਰੂਗਾ ਇਸ ਮਾਮਲੇ ਦੇ ਉੱਪਰ, ਕੋਈ ਸਟਰਗਲ ਕਰੂਗਾ, ਕੋਈ ਸੰਘਰਸ਼ ਕਰੂਗਾ, ਧਰਨਾ ਦਊਗਾ। ਰਾਜਨੀਤਿਕ ਆਹ ਲੜਾਈ ਹੈ, ਰਾਜਨੀਤਿਕ ਲੜਾਈ ਨੂੰ ਕਿੱਡੇ ਕੁ ਵੱਡੇ ਪੱਧਰ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਲੜੂਗਾ, ਪਰ ਦੇਖਣ ਵਾਲਾ। ਪਰ ਇੱਕ ਚੀਜ਼ ਬੜੀ ਕਲੀਅਰ ਹੈ ਕਿ ਬਿਕਰਮ ਸਿੰਘ ਮਜੀਠੀਆ ਇੱਕ ਤਾਕਤਵਰ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਬੋਲਦੇ ਵੀ ਬੇਬਾਕ ਨੇ, ਆਪਣੇ ਵਰਕਰ ਦੀ ਉਹ ਲੜਾਈ ਵੀ ਲੜਦੇ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੱਥ ਪਾ ਲਿਆ ਬਿਕਰਮ ਸਿੰਘ ਮਜੀਠੀਆ ਨੂੰ। ਪਹਿਲਾਂ ਪਟਿਆਲੇ ਕਈ ਸਿੱਟਾਂ ਦੇ ਵਿੱਚ ਬੁਲਾਇਆ ਗਿਆ ਉਹਨਾਂ ਨੂੰ, ਜਾਂਦੇ ਵੀ ਰਹੇ, ਇਨਵੈਸਟੀਗੇਸ਼ਨ ਜੁਆਇਨ ਕਰਦੇ ਰਹੇ ਬਿਕਰਮ ਸਿੰਘ ਮਜੀਠੀਆ। ਉਹਦੇ 'ਚ ਮਤਲਬ ਠੀਕ ਹੈ ਜਾਂਦੇ ਸੀ ਉਹ, ਦੋ ਚਾਰ ਛੇ ਘੰਟੇ ਪੁੱਛਗਿੱਛ ਹੁੰਦੀ ਸੀ, ਨਾਲ ਵਰਕਰ ਜਾਂਦੇ ਸੀ, ਮੀਡੀਆ ਚਲਿਆ ਜਾਂਦਾ ਸੀ ਉਹ ਸੀ। ਪਰ ਹੁਣ ਤਾਂ ਪ੍ਰੋਪਰ ਇੱਕ ਵੇ, ਇੱਕ ਜਿਹੜਾ ਰੂਟ ਹੈ ਉਹ ਅਪਣਾਇਆ ਗਿਆ। ਤੇ ਬਿਕਰਮ ਸਿੰਘ ਮਜੀ ਦੇਖੋ ਮਾਮਲਾ ਇਹ ਉਹੀ ਹੈ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ, ਤੇਰਾਂ ਚੌਦਾਂ ਦੇ ਵਿੱਚ ਜਗਦੀਸ਼ ਭੋਲਾ ਜਿਹੜੇ ਇੱਕ ਡੀਐਸਪੀ ਵੀ ਸੀ, ਇੱਕ ਵਧੀਆ ਉਹ ਭਲਵਾਨ ਵੀ ਸੀ, ਉਹਨਾਂ ਨੇ ਜਦੋਂ ਨਾਮ ਲੈਤਾ ਸੀ ਬਿਕਰਮ ਸਿੰਘ ਮਜੀਠੀਆ ਦਾ, ਹਾਲਾਂਕਿ ਅਕਾਲੀ ਦਲ ਨੇ ਉਦੋਂ ਵੀ ਕਿਹਾ ਸੀ ਕਿ ਮਤਲਬ ਸਾਨੂੰ ਬੇਵਜ੍ਹਾ ਹੀ ਬਦਨਾਮ ਕੀਤਾ ਜਾ ਰਿਹਾ, ਫਸਾਇਆ ਜਾ ਰਿਹਾ, ਸਾਡਾ ਇਹਦੇ 'ਚ ਕੋਈ ਰੋਲ ਨਹੀਂ ਹੈ। ਉਦੋਂ ਕਹਿੰਦੇ ਸੀ ਕਿ ਛੇ ਹਜ਼ਾਰ ਕਰੋੜ ਦਾ ਸਿੰਥੈਟਿਕ ਡਰੱਗ ਦਾ ਇੱਕ ਆਹ ਰੌਲਾ, ਉਹ ਕੇਸ ਵੀ ਹੁਣ ਤੱਕ ਚੱਲੀ ਜਾਂਦਾ। ਤੇ ਉਸੇ ਸਿਲਸਿਲੇ ਦੇ ਨਾਲ ਜੋੜ ਕੇ ਸਰਕਾਰਾਂ ਬਿਕਰਮ ਸਿੰਘ ਮਜੀਠੀਆ ਨੂੰ ਦੇਖਦੀਆਂ ਰਹੀਆਂ ਨੇ। ਪਰ ਬਿਕਰਮ ਸਿੰਘ ਮਜੀਠੀਆ ਕਹਿੰਦੇ ਰਹੇ ਨੇ ਕਿ ਗੁਰੂ ਮਹਾਰਾਜ ਦੇ ਉੱਪਰ ਭਰੋਸਾ, ਸਾਨੂੰ ਦੇਸ਼ ਦੇ ਕਾਨੂੰਨ ਦੇ ਵਿੱਚ ਵਿਸ਼ਵਾਸ ਹੈ ਕਿ ਸਾਡੀ ਜਿਹੜੀ ਜਿੱਤ ਹੈ ਇਹ ਜਿੱਤ ਹੋਊਗੀ। ਸੋ ਬਿਕਰਮ ਸਿੰਘ ਮਜੀਠੀਆ ਦਾ ਹੁਣ ਇਹ ਜਿਹੜਾ ਮਾਮਲਾ ਜਿਹਦਾ ਆਪਾਂ ਗੱਲ ਕਰ ਰਹੇ ਹਾਂ, ਇਹ ਦੇਖਣ ਵਾਲਾ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਸ ਮਾਮਲੇ ਨੂੰ ਕਿੱਦਾਂ ਨਿਪਟਦਾ।